ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, 14ਵਾਂ ਅੰਕ ਹੈ ਮੁਲਕ ਅਹਿਮਦ ਗਿਰਫਤ ਜੱਸਾ ਕਲਾਲ। ਲਾਹੌਰ ਜੇਤੂ ਖਾਲਸਾ ਪੰਥ ਦਾ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਕਾਲ ਬੁੰਗੇ ਤੇ ਆ ਖੜ੍ਹਾ ਹੋਇਆ। ਖਾਲਸਾ ਜੀ, ਸਤਿਗੁਰਾਂ ਦੀ ਕਿਰਪਾ ਨਾਲ ਪੰਜਾਬ ਵਿੱਚ ਖਾਲਸਾ ਜੀ ਦੇ ਬੋਲ ਬਾਲੇ ਹੋਣ ਲੱਗੇ ਹਨ। ਪੰਜਾਂ ਦਰਿਆਵਾਂ ਦੀ ਧਰਤੀ ਤੇ ਖਾਲਸੇ ਦੇ ਨਿਸ਼ਾਨ ਝੂਲਣ ਦਾ ਵੇਲਾ ਆ ਢੁੱਕਾ ਹੈ। ਦੀਵਾਲੀ ਦੇ ਮੌਕੇ ਦਰਬਾਰ ਸਾਹਿਬ ਇਕੱਤਰ ਹੋਏ ਸਰਬੱਤ ਖਾਲਸਾ ਨੂੰ ਮੁਖਾਤਿਬ ਹੁੰਦਿਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬੋਲਣਾ ਸ਼ੁਰੂ ਕੀਤਾ। ਅਬਦਾਲੀ ਪਾਣੀਪਤ ਵਿੱਚ ਮਰਹੱਟਿਆਂ ਨਾਲ ਰੁੱਝਿਆ ਹੋਇਆ ਸੀ ਤੇ ਖਾਲਸਾ ਜੀ ਨੇ ਆਪਣੀ ਤਾਕਤ ਸੰਗਠਿਤ ਕਰਕੇ ਹੋਰ ਮਜ਼ਬੂਤੀ ਫੜ ਲਈ। ਪਾਣੀਪਤ ਜੰਗ ਦੇ ਥੱਕੇ ਹਾਰੇ ਅਫਗਾਨ ਕਾਬਲ ਮੁੜ ਰਹੇ ਸਨ। ਹਾਲਾਂਕਿ ਜਾਂਦਿਆਂ ਨੂੰ ਰਾਹ ਵਿੱਚ ਕਈ ਥਾਈਂ ਸਿੱਖ ਜਥਿਆਂ ਨੇ ਲੁੱਟਿਆ, ਪਰ ਉਹਨਾਂ ਵਿੱਚ ਇੰਨੀ ਤਾਕਤ ਨਹੀਂ ਬਚੀ ਸੀ ਕਿ ਸਿੱਖਾਂ ਦੇ ਹਮਲੇ ਦਾ ਟਾਕਰਾ ਕਰਨ ਲਈ ਖਲੋ ਸਕਣ। ਇਸ ਸਮੇਂ ਅੰਦਰ ਖਾਲਸਾ ਜੀ ਨੇ ਲਗਭਗ ਸਾਰੇ ਪੰਜਾਬ ਨੂੰ ਸੋਧ ਲਿਆ ਤੇ ਦੁਸ਼ਟ ਜਮਪੁਰੀ ਪਹੁੰਚਾਏ। ਲਾਹੌਰ ਜਿੱਤਣ ਮਗਰੋਂ ਹੁਣ ਖਾਲਸਾ ਜੀ ਦਾ ਅਗਲਾ ਟੀਚਾ ਪੂਰਾ ਪੰਜਾਬ ਵਿਦੇਸ਼ੀ ਧਾੜਵੀਆਂ ਤੋਂ ਮੁਕਤ ਕਰਵਾਉਣਾ ਸੀ। ਹੁਣ ਸਮਾਂ ਪੰਥ ਦੇ ਵਿਰੁੱਧ ਮੁਖਬਰੀਆਂ ਤੇ ਚੁਗਲੀਆਂ ਕਰਦੇ ਰਹੇ ਚੁਗਲਾਂ ਤੇ ਬਾਕੀ ਬਚੇ ਜ਼ਾਲਮ ਸੂਬੇਦਾਰਾਂ ਨੂੰ ਸੋਧਣ ਦਾ ਹੈ। ਨਿਰੰਜਨੀਏ ਮਹੰਤ, ਕਸੂਰੀਏ ਖੇਸ਼ਗੀ, ਮਲੇਰਕੋਟਲੀਏ ਅਫਗਾਨ ਤੇ ਸਰਹੰਦ ਦਾ ਜੈਨ ਖਾਨ, ਮਿਆਨਾ ਵਿੱਚ ਬੈਠੀ ਚੰਡੀ ਹੁਣ ਇਹਨਾਂ ਸਭਨਾਂ ਦੀ ਰੱਤ ਪੀਣ ਲਈ ਕਾਹਲੀ ਹੈ। ਆਓ ਉਸ ਦੀ ਤੇਹ ਮਿਟਾਈਏ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਦੇ ਹੋਏ ਗੁਰਮਤੇ ਤੋਂ ਪੰਥ ਨੂੰ ਜਾਣੂ ਕਰਵਾਇਆ। ਪਾਣੀਪਤ ਵਿੱਚ ਹਾਰੇ ਮਰਹੱਟਿਆਂ ਨੂੰ 10 ਸਾਲ ਸੂਰਤ ਆਉਣ ਨੂੰ ਲੱਗੇ। ਪੈਰਾਂ ਸਿਰ ਤਾਂ ਉਹ ਮੁੜ ਦੁਬਾਰਾ ਹੋ ਹੀ ਨਹੀਂ ਸਕੇ। ਵੱਡਾ ਪੇਸ਼ਵਾ ਆਪਣੇ ਪੁੱਤਰ ਦੀ ਮੌਤ ਅਤੇ ਐਡੀ ਭਿਆਨਕ ਕਤਲੇਆਮ ਭਰੀ ਹਾਰ ਦੇਖ ਕੇ ਪਾਗਲ ਹੋ ਕੇ ਮਰਿਆ। ਸਿੱਖਾਂ ਤੋਂ ਸ਼ਾਹ ਪਹਿਲਾਂ ਹੀ ਖਿਝਿਆ ਹੋਇਆ ਸੀ ਅਤੇ ਹੁਣ ਉੱਪਰੋਂ ਸਿੰਘਾਂ ਲਾਹੌਰ ਜਿੱਤ ਲਿਆ ਸੀ। ਲੰਘੇ ਜਾਂਦੇ ਸ਼ਾਹ ਦੇ ਲਸ਼ਕਰ ਨੂੰ ਸਿੰਘਾਂ ਨੇ ਲੁੱਟਿਆ ਵੀ ਕਈ ਥਾਈਂ ਸੀ। ਬਾਕੀ ਰਹਿੰਦੀ ਕਸਰ ਪੰਜਾਬ ਦੇ ਕਾਜੀ ਮੁਲਾਨਿਆਂ ਨੇ ਪੂਰੀ ਕਰ ਦਿੱਤੀ। ਉਹ ਅਬਦਾਲੀ ਕੋਲ ਸਿੱਖਾਂ ਨੂੰ ਕਾਫਰ ਆਖ ਆਖ ਆਪਣੇ ਦੁੱਖੜੇ ਰੋਣ ਲੱਗੇ। ਤੁਸੀਂ ਹੋ ਤਾਂ ਸਾਡਾ ਇਹ ਐਸਾ ਹਾਲ ਕਰਦੇ ਨੇ, ਤੁਹਾਡੇ ਜਾਣ ਮਗਰੋਂ ਕੀ ਕਰਦੇ ਹੋਣਗੇ, ਆਪ ਅੰਦਾਜ਼ਾ ਲਾ ਲਓ। ਮਰਹੱਟਿਆਂ ਵਾਂਗ ਇਹਨਾਂ ਦੀ ਵੀ ਅਲਖ ਮੁਕਾ ਦਿਓ। ਤੁਸੱਬੀ ਕਾਜੀ ਕਾਬਲ ਜਾਂਦੇ ਅਬਦਾਲੀ ਨੂੰ ਆ ਮਿਲੇ। ਅਬਦਾਲੀ ਬੋਲਿਆ, ਤੁਹਾਨੂੰ ਕੀ ਜਾਪਦਾ ਹੈ ਕਿ ਸਾਨੂੰ ਇਸ ਦੀ ਖਬਰ ਨਹੀਂ? ਨਾਦਰ ਸ਼ਾਹ ਵੇਲੇ ਤੋਂ ਹੀ ਸਾਡੀ ਇਹਨਾਂ ਉੱਪਰ ਅੱਖ ਹੈ, ਪਰ ਕਦੇ ਪੂਰੀ ਤਰ੍ਹਾਂ ਜਾੜ ਹੇਠ ਆਏ ਹੀ ਨਹੀਂ। ਤੁਸੀਂ ਬੇਫਿਕਰ ਰਹੋ, ਮੈਂ ਆਪਣੇ ਚੁਣਵੇਂ ਲੜਾਕਿਆਂ ਤੇ ਦਲੇਰ ਸੈਨਾਪਤੀ ਨੂੰ ਲਾਹੌਰ ਬਿਠਾ ਕੇ ਜਾਵਾਂਗਾ। ਉਹ ਤੁਹਾਡੀ ਮਦਦ ਕਰਨਗੇ। ਕੁਝ ਸਮਾਂ ਹੋਰ ਕੱਢੋ। ਲੰਬੀ ਲੜਾਈ ਕਾਰਨ ਗਾਜੀ ਥੱਕੇ ਹੋਏ ਹਨ। ਆਉਂਦੇ ਸਾਲ ਸਿੱਖਾਂ ਨਾਲ ਲੋਹਾ ਲਵਾਂਗੇ। ਜਾਂਦਾ ਹੋਇਆ ਅਬਦਾਲੀ ਉਬੇਦ ਖਾਨ ਨੂੰ ਲਾਹੌਰ ਆਪਣਾ ਸੂਬਾ ਬਿਠਾ ਗਿਆ। ਅਬਦਾਲੀ ਦੇ ਲਸ਼ਕਰ ਨੇ ਹਜੇ ਕਾਬਲ ਜਾ ਕੇ ਘੋੜਿਆਂ ਤੋਂ ਸਮਾਨ ਵੀ ਨਹੀਂ ਲਾਹਿਆ ਹੋਣਾ, ਖਾਲਸੇ ਨੇ ਲਾਹੌਰ ਤੇ ਚੜ੍ਹਾਈ ਕੀਤੀ ਤੇ ਸੂਬਾ ਭਾਰ ਬੁਲਾ ਦਿੱਤਾ।
ਸਰਦਾਰ ਜੱਸਾ ਸਿੰਘ ਲਾਹੌਰ ਦਾ ਪਾਤਸ਼ਾਹ ਬਣਿਆ ਤੇ ਸਲਤਨਤ ਵਿੱਚ ਖਾਲਸੇ ਦਾ ਸਿੱਕਾ ਚਲਾਇਆ ਗਿਆ। ਲਾਹੌਰ ਦੇ ਤਖਤ ਤੇ ਬੈਠਦੇ ਸਰਦਾਰ ਜੱਸਾ ਸਿੰਘ ਨੂੰ ਸਮੂਹ ਖਾਲਸੇ ਨੇ ਇੱਕੋ ਲਕਬ ਨਾਲ ਪੁਕਾਰਿਆ, ਸੁਲਤਾਨ ਉਲ ਕੌਮ। ਸ਼ਾਹ ਨੂੰ ਖਬਰ ਪਹੁੰਚੀ ਤਾਂ ਉਹ ਸੜ ਬਲ ਗਿਆ। ਉਸ ਨੇ ਸਿੱਖਾਂ ਦਾ ਜਾਰੀ ਕੀਤਾ ਸਿੱਕਾ ਮੰਗਵਾਇਆ। ਸਿੱਕਾ ਜਦ ਦਰ ਜਹਾਂ ਬਫਜ਼ਲ ਅਕਾਲ, ਮੁਲਕ ਅਹਿਮਦ ਗਿਰਫਤ ਜੱਸਾ ਕਲਾਲ। ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜੱਸਾ ਸਿੰਘ ਨੇ ਜੋ ਸਿੱਕਾ ਜਾਰੀ ਕੀਤਾ ਉਸ ਦੀ ਇਬਾਰਤ ਹੋਰ ਸੀ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤਾਜ ਨਾਨਕ ਗੁਰੂ ਗੋਬਿੰਦ ਸਿੰਘ। ਇਹ ਸਿੱਕਾ ਤਾਂ ਕਾਜੀ ਮੁਲਾਨਿਆਂ ਨੇ ਸ਼ਾਹ ਨੂੰ ਹੋਰ ਗੁੱਸਾ ਦਿਵਾਉਣ ਲਈ ਆਪਣੇ ਵੱਲੋਂ ਘੜ ਕੇ ਭੇਜਿਆ ਸੀ। ਸੱਚ ਭਾਵੇਂ ਕੋਈ ਵੀ ਸੀ, ਪਰ ਅਬਦਾਲੀ ਕੋਲ ਸਿੱਖ ਸਿੱਕਾ ਪੁੱਜਿਆ। ਮੁਲਕ ਅਹਿਮਦ ਗਿਰਫਤ ਜੱਸਾ ਕਲਾਲ, ਦੇਸ਼ ਅਹਿਮਦ ਦਾ ਤੇ ਖੋਹ ਲਿਆ ਜੱਸੇ ਕਲਾਲ ਨੇ। ਜਦ ਹੀ ਅਬਦਾਲੀ ਨੇ ਸਿੱਕੇ ਦੀ ਦੂਜੀ ਸਤਰ ਪੜ੍ਹੀ ਤਾਂ ਉਸ ਨੂੰ ਅੱਗ ਲੱਗ ਗਈ। ਉਸ ਨੇ ਸਿੱਕਾ ਚਲਾ ਕੇ ਦੂਰ ਵਗਾ ਮਾਰਿਆ। ਦਰਬਾਰ ਵਿੱਚ ਸੰਨਾਟਾ ਛਾ ਗਿਆ। ਕਿਸੇ ਦੇ ਸਾਹ ਲੈਣ ਦੀ ਆਵਾਜ਼ ਵੀ ਨਹੀਂ ਆ ਰਹੀ ਸੀ। ਭਰੇ ਦਰਬਾਰ ਵਿੱਚ ਬਸ ਇੱਕੋ ਆਵਾਜ਼ ਗੂੰਜ ਰਹੀ ਸੀ, ਉਹ ਸੀ ਸਿੱਕੇ ਦੇ ਘੁੰਮਣ ਦੀ। ਸਿੱਕਾ ਬਹੁਤ ਦੇਰ ਘੁੰਮਦਾ ਰਿਹਾ, ਇੰਨੀ ਦੇਰ ਕਿ ਸ਼ਾਇਦ ਹੀ ਕੋਈ ਸਿੱਕਾ ਕਦੇ ਇੰਨੀ ਦੇਰ ਘੁੰਮਿਆ ਹੋਵੇ। ਕਿਸੇ ਦੀ ਮਜਾਲ ਨਹੀਂ ਸੀ ਕਿ ਬਾਦਸ਼ਾਹ ਦੇ ਸੁੱਟੇ ਸਿੱਕੇ ਨੂੰ ਚੁੱਕ ਲਵੇ ਤਾਂ ਜੋ ਖੜਾਕ ਬੰਦ ਹੋ ਸਕੇ। ਕੁਝ ਚਿਰ ਮਗਰੋਂ ਸ਼ਾਹ ਆਪ ਉੱਠਿਆ, ਸਿੱਕੇ ਕੋਲ ਗਿਆ, ਚੁੱਕਿਆ ਤੇ ਬੋਲਿਆ, ਨਹੀਂ, ਇਸ ਨੂੰ ਮੈਂ ਸੰਭਾਲ ਕੇ ਰੱਖਾਂਗਾ, ਸੁੱਟਾਂਗਾ ਨਹੀਂ। ਇਸ ਨੂੰ ਤਾਂ ਦਿੱਲੀ, ਪਾਣੀਪਤ, ਮਥੁਰਾ ਤੋਂ ਲੁੱਟ ਕੇ ਲਿਆਂਦੇ ਸਮਾਨ ਨਾਲੋਂ ਵੀ ਜ਼ਿਆਦਾ ਨਜ਼ਦੀਕ ਰੱਖਾਂਗਾ, ਕਿਉਂਕਿ ਇਹ ਮੈਨੂੰ ਸਦਾ ਚੇਤਾ ਕਰਵਾਉਂਦਾ ਰਹੇਗਾ ਕਿ ਪੰਜਾਬ ਵਿੱਚ ਹਜੇ ਵੀ ਅਹਿਮਦਸ਼ਾਹੀ ਸਿੱਕੇ ਨੂੰ ਮਾਨਤਾ ਨਹੀਂ। ਪੰਜਾਂ ਦਰਿਆਵਾਂ ਦੀ ਧਰਤੀ ਤੇ ਹਜੇ ਦੁਰਾਨੀ ਸਲਤਨਤ ਕਾਇਮ ਨਹੀਂ ਹੋਈ। ਉਹਨਾਂ ਦਾ ਆਪਣਾ ਸਿੱਕਾ ਹੈ ਜਿਸ ਦੀ ਇਬਾਰਤ ਹੈ ਮੁਲਕ ਅਹਿਮਦ ਗਿਰਫਤ ਜੱਸਾ ਕਲਾਲ। ਪੂਰੇ ਹਿੰਦੁਸਤਾਨ ਨੂੰ ਪੈਰਾਂ ਹੇਠ ਮਸਲ ਦੇਣ ਵਾਲੇ ਅਫਗਾਨਾਂ ਦਾ ਖੌਫ ਪੰਜਾਂ ਪਾਣੀਆਂ ਦੇ ਵਾਸੀ ਖਾਲਸੇ ਨਹੀਂ ਮੰਨਦੇ। ਇਹ ਸਿੱਕਾ ਮੈਨੂੰ ਮੇਰੀ ਔਕਾਤ ਯਾਦ ਦਿਵਾਉਂਦਾ ਰਹੇਗਾ। ਇਸ ਨੂੰ ਮੈਂ ਕੋਲ ਰੱਖਾਂਗਾ ਤੇ ਛੇਤੀ ਹੀ ਪੰਜਾਬ ਨੂੰ ਮਿੱਟੀ ਵਿੱਚ ਮਿਲਾ ਕੇ ਉੱਥੇ ਅਹਿਮਦਸ਼ਾਹੀ ਸਿੱਕਾ ਜਾਰੀ ਕਰਾਂਗਾ। ਤੇ ਇਹ ਸਿੱਕਾ ਉਦੋਂ ਢਾਲ ਬਣ ਕੇ ਤੇ ਇਹ ਸਿੱਕਾ ਉਦੋਂ ਢਾਲ ਕੇ ਉਸੇ ਜੱਸੇ ਕਲਾਲ ਦੇ ਕੰਨ ਵਿੱਚ ਪਾਵਾਂਗਾ ਜਿਸ ਦਾ ਨਾਮ ਇਸ ਦੇ ਉੱਤੇ ਉਕਰਿਆ ਹੋਇਆ ਹੈ। ਤੇ ਜੇ ਮੈਂ ਸਿੱਖਾਂ ਨੂੰ ਹਰਾਏ ਬਿਨਾਂ ਮਰ ਗਿਆ ਤਾਂ ਇਸ ਸਿੱਕੇ ਨੂੰ ਮੇਰੇ ਨਾਲ ਹੀ ਦਫਨਾਇਓ, ਤਾਂ ਕਿ ਮੇਰੀ ਛਾਤੀ ਤੇ ਪਿਆ ਇਹ ਸਿੱਕਾ ਮੇਰੀ ਰੂਹ ਨੂੰ ਕਿਆਮਤ ਦੇ ਦਿਨ ਤੱਕ ਚੇਤੇ ਕਰਵਾਉਂਦਾ ਰਹੇ ਕਿ ਸਮੁੱਚੇ ਹਿੰਦੁਸਤਾਨ ਵਿੱਚੋਂ ਪੰਜਾਬ ਦਾ ਇਹੀ ਸਿੱਕਾ ਸੀ ਜਿਸ ਨੇ ਦੁਰਾਨੀਆਂ ਦੀ ਈਨ ਨਹੀਂ ਮੰਨੀ। ਇਧਰ ਸਿੱਖਾਂ ਨੇ ਆਕਲਦਾਸ ਨਿਰੰਜਨੀਏ ਮਹੰਤ ਨੂੰ ਜੰਡਿਆਲੇ ਸੁਨੇਹਾ ਭਿਜਵਾਇਆ, ਪੰਜਾਬ ਵਿੱਚ ਹਵਾਵਾਂ ਦਾ ਰੁੱਖ ਬਦਲਣ ਲੱਗਾ ਹੈ ਆਕਲਦਾਸ।
ਸ਼ਹੀਦਾਂ ਦੀ ਰਤ ਨਾਲ ਸਿੰਜਿਆ ਸਿੱਖੀ ਦਾ ਬੂਟਾ ਜਵਾਨ ਹੋ ਗਿਆ ਹੈ। ਖਾਲਸੇ ਦੀ ਤੇਗ ਨੇ ਸਾਰੇ ਪੰਜਾਬ ਉੱਤੇ ਛਾਂ ਕਰ ਦਿੱਤੀ ਹੈ ਤੇ ਨੀਲੇ ਨਿਸ਼ਾਨ ਪੰਜਾਂ ਪਾਣੀਆਂ ਦੇ ਚੱਪੇ-ਚੱਪੇ ਉੱਪਰ ਝੂਲਣ ਲਈ ਕਾਹਲੇ ਹਨ। ਗੁਰੂ ਸਾਹਿਬ ਕਹਿੰਦੇ ਨੇ ਕਿ ਵਕਤ ਵਿਚਾਰੇ ਸੋ ਬੰਦਾ ਹੋਏ। ਇਹ ਖਾਲਸੇ ਦਾ ਤੈਨੂੰ ਪਹਿਲਾ ਤੇ ਆਖਰੀ ਸੁਨੇਹਾ ਹੈ। ਫੈਸਲਾ ਤੇਰੇ ਹੱਥ ਹੈ ਕਿ ਕਾਬਲ ਦੀ ਓਟ ਤਕਾਉਣੀ ਹੈ ਕਿ ਅਨੰਦਪੁਰੀ ਛਾਵਾਂ ਹੇਠ ਸੁੱਖ ਲੈਣਾ ਹੈ। ਖਾਲਸਾ ਪੰਥ ਦੇ ਚਰਨਾਂ ਦੀ ਧੂੜ, ਜੱਸਾ ਸਿੰਘ ਰਾਮਗੜ੍ਹੀਆ। ਸਰਦਾਰ ਜੱਸਾ ਸਿੰਘ ਦਾ ਸੁਨੇਹਾ ਮਿਲਦਿਆਂ ਹੀ ਆਕਲਦਾਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਨੂੰ ਜ਼ਕਰੀਏ ਤੇ ਮੀਰ ਮੰਨੂ ਦੀ ਯਾਦ ਆਉਣ ਲੱਗੀ। ਉਹ ਮਾਂ ਤੁਰ ਗਈ ਜਿਹੜੀ ਖੀਰ ਪੂੜੇ ਦਿੰਦੀ ਹੁੰਦੀ ਸੀ। ਆਕਲਦਾਸ ਦੇ ਮੂੰਹੋਂ ਨਿਕਲੇ ਬੋਲਾਂ ਤੋਂ ਵਿਚਾਰਗੀ ਚੋ ਰਹੀ ਸੀ, ਪਰ ਫਿਰ ਵੀ ਉਸਨੇ ਪੰਜਾਬ ਨੂੰ ਨਹੀਂ ਚੁਣਿਆ। ਆਪਣਾ ਸਭ ਤੋਂ ਤੇਜ਼ ਘੋੜਸਵਾਰ ਚਿੱਠੀ ਦੇ ਕੇ ਉਸਨੇ ਕਾਬਲ ਵੱਲ ਭੇਜਿਆ। ਆਕਲਦਾਸ ਨੂੰ ਸਿੱਖਾਂ ਨਾਲ ਕੀਤੀਆਂ ਵਧੀਕੀਆਂ ਯਾਦ ਆ ਗਈਆਂ ਸਨ। ਜਿਨ੍ਹਾਂ ਉੱਤੇ ਐਸਾ ਕਹਿਰ ਵਰਸਾਇਆ ਹੋਵੇ, ਉਹਨਾਂ ਤੋਂ ਦਇਆ ਦੀ ਆਸ ਰੱਖਣੀ ਉਸ ਨੂੰ ਔਖੀ ਜਾਪ ਰਹੀ ਸੀ। ਇਸ ਕਾਰਨ ਵੀ ਉਸਨੇ ਆਪਣੇ ਸਿਰ ਪੰਜਾਬ ਦੀ ਥਾਂ ਅਫਗਾਨ ਪਰਛਾਵੇਂ ਹੋਣ ਨੂੰ ਸਹੀ ਮੰਨਿਆ। ਅਬਦਾਲੀ ਤਾਂ ਪਹਿਲਾਂ ਹੀ ਪੰਜਾਬ ਕੂਚ ਦਾ ਹੁਕਮ ਅਫਗਾਨੀ ਫੌਜਾਂ ਨੂੰ ਚਾੜ੍ਹ ਚੁੱਕਾ ਸੀ। ਮਰਾਠਿਆਂ, ਮੁਗਲਾਂ, ਰਾਜਪੂਤਾਂ ਤੇ ਜਾਟਾਂ ਨੂੰ ਦਰੜ ਕੇ ਹੁਣ ਅਬਦਾਲੀ ਨੇ ਆਪਣਾ ਸਾਰਾ ਧਿਆਨ ਸਿੱਖਾਂ ਵੱਲ ਕੀਤਾ। ਪਾਣੀਪਤ, ਮਥੁਰਾ, ਕੋਇਲਗੜ੍ਹ, ਜਿਹਨੂੰ ਹੁਣ ਅਲੀਗੜ੍ਹ ਦੇ ਨਾਮ ਨਾਲ ਵੀ ਜਾਣਦੇ ਹਨ, ਨਿਵਾ ਕੇ ਗਿਲਜਿਆਂ ਨੇ ਐਤਕੀ ਅੰਮ੍ਰਿਤਸਰ ਸਾਹਿਬ ਆ ਡੇਰਾ ਲਾਉਣਾ ਸੀ। ਅਬਦਾਲੀ ਇਸ ਵਾਰ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਣ ਦੀ ਨੀਤ ਨਾਲ ਪੰਜਾਬ ਆਇਆ ਸੀ। ਹੁਣ ਅਬਦਾਲੀ ਨੂੰ ਕੌਣ ਦੱਸੇ ਕਿ ਖਾਲਸਾ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ ਜੋ ਬਰਸਾਤਾਂ ਦਾ ਮੌਸਮ ਫਿਰ ਜਾਣ ਤੇ ਸੁੱਕ ਜਾਏਗਾ। ਖਾਲਸਾ ਤਾਂ ਸੁੰਮੇਵਾਣੀ ਨਦੀ ਹੈ ਜਿਹੜੀ ਪਹਾੜਾਂ ਵਿੱਚੋਂ ਨਿਕਲਦੇ ਅਮੁੱਕ ਸੋਮੇ ਤੋਂ ਆ ਰਹੀ ਹੈ ਤੇ ਇਸ ਸੋਮੇ ਦੇ ਸੁਆਮੀ ਸ੍ਰੀ ਕਲਗੀਧਰ ਪਿਤਾ ਜੀ ਆਪ ਹਨ। ਸਤਿਗੁਰਾਂ ਨੇ ਖਾਲਸੇ ਵਿੱਚ ਐਸੀਆਂ ਬਰਕਤਾਂ ਪਾਈਆਂ ਹਨ ਕਿ ਬਿਖੜੇ ਪੈਂਡਿਆਂ ਵਿੱਚ ਸਗੋਂ ਇਹ ਹੋਰ ਵੱਧਦਾ ਜਾਂਦਾ ਹੈ ਤੇ ਖਾਲਸੇ ਦੇ ਦੁਸ਼ਮਣ ਜੋ ਇਸ ਨੂੰ ਵੇਖ ਨਹੀਂ ਸੁਖਾਂਦੇ, ਥੋਹਰ ਦੀ ਨਿਆਈ ਹਨ। ਥੋਹਰ ਜਿਉਂ-ਜਿਉਂ ਵੱਡੀ ਹੁੰਦੀ ਹੈ, ਉਸ ਨੂੰ ਚਿੱਟਾ ਕੋਹੜ ਪੈ ਜਾਂਦਾ ਹੈ ਤੇ ਉਹ ਆਪੇ ਗਲ ਸੜ ਕੇ ਖਤਮ ਹੋ ਜਾਂਦੀ ਹੈ। ਹੁਣ ਸੁੰਮੇਵਾਣੀ ਨਦੀ ਤੇ ਥੋਹਰ ਦਾ ਕੀ ਮੇਲ? ਪਰ ਅਬਦਾਲੀ ਤਾਂ ਸਿੱਖਾਂ ਨੂੰ ਖਤਮ ਕਰ ਦੇਣ ਦੀ ਜਿੱਦ ਕਰੀ ਬੈਠਾ ਸੀ। ਸੋ ਉਸਨੇ ਆਪਣੇ ਕਾਫਲੇ ਦਾ ਉਤਾਰਾ ਅੰਮ੍ਰਿਤਸਰ ਕਰਨਾ ਸੀ। ਲਗਭਗ ਸਾਰੇ ਹਿੰਦੁਸਤਾਨ ਦੀਆਂ ਗੋਡਣੀਆਂ ਲਵਾ ਕੇ ਹੁਣ ਅਬਦਾਲੀ ਕੁਝ ਹੰਕਾਰ ਵਿੱਚ ਵੀ ਆ ਗਿਆ ਸੀ। ਕਾਬਲ ਤੀਕ ਉਸ ਦੀ ਜੈ ਜੈਕਾਰ ਹੋ ਰਹੀ ਸੀ। ਹਿੰਦੁਸਤਾਨ ਜਿਹੀ ਤਾਕਤ ਨੂੰ ਨਿਵਾ ਕੇ ਹੁਣ ਜਦ ਉਹ ਆਪਣੇ ਦੇਸ ਪਰਤਦਾ ਸੀ ਤਾਂ ਅੱਜ ਤੱਕ ਦੇ ਵੱਡੇ ਅਫਗਾਨ ਯੋਧਿਆਂ ਵਿੱਚ ਉਸ ਦਾ ਨਾਮ ਸ਼ੁਮਾਰ ਕੀਤਾ ਜਾਂਦਾ ਸੀ। ਹਿੰਦੁਸਤਾਨ ਦੇ ਮੁਗਲਾਂ ਨੇ ਤਾਂ ਉਸ ਨਾਲ ਸੰਧੀਆਂ ਹੀ ਕਰ ਲਈਆਂ ਸਨ। ਵੱਡੀ ਤਾਕਤ ਮਰਾਠੇ ਉਸਨੇ ਬੁਰੀ ਤਰ੍ਹਾਂ ਦਰੜ ਸੁੱਟੇ ਸਨ ਤੇ ਹੁਣ ਬਚਦੇ ਜਾਟ ਵੀ ਉਸਦੇ ਘੋੜਿਆਂ ਦੀਆਂ ਸੁੰਮਾਂ ਅੱਗੇ ਸਿਰ ਨਿਵਾ ਗਏ ਸਨ। ਇੱਕ ਅਜੈਤੂ ਜਰਨੈਲ ਵਾਂਗ ਉਸਨੇ ਆਪਣੇ ਵਤਨ ਪਰਤਣਾ ਸੀ, ਪਰ ਇਹੀ ਤਾਂ ਉਹ ਭੁੱਲ ਗਿਆ ਸੀ ਕਿ ਉਸ ਦੀ ਵਾਪਸੀ ਦੇ ਰਸਤੇ ਵਿੱਚ ਹਰ ਵਾਰ ਪੰਜਾਬ ਪੈਂਦਾ ਸੀ। ਪੰਜਾਬ ਦੇ ਸਿੱਖਾਂ ਨੂੰ ਸਬਕ ਸਿਖਾਏ ਬਿਨਾਂ ਮੈਂ ਅਜੇਤੂ ਕਿਵੇਂ ਕਹਾ ਸਕਦਾ ਹਾਂ?
ਪਰ ਇਹਨਾਂ ਨਾਲ ਟੱਕਰ ਲੈਣੀ ਅਜਰਾਇਲ ਨਾਲ ਟੱਕਰ ਲੈਣ ਬਰਾਬਰ ਹੈ। ਅਜਰਾਇਲ ਮੌਤ ਦਾ ਦੇਵਤਾ, ਕੋਈ ਉਸ ਨੂੰ ਕਿਵੇਂ ਹਰਾਵੇ? ਹੋ ਸਕਦਾ ਹੈ ਉਸ ਨਾਲ ਵੀ ਕਦੇ ਕਿਸੇ ਨੇ ਟੱਕਰ ਲੈ ਲਈ ਹੋਵੇ, ਪਰ ਇਹਨਾਂ ਸਿੱਖਾਂ ਨਾਲ, ਇਹਨਾਂ ਨਾਲ ਤਾਂ ਹੋ ਸਕਦਾ ਹੈ ਅਜਰਾਇਲ ਵੀ ਭਿੜਨ ਤੋਂ ਘਬਰਾਉਂਦਾ ਹੋਏ। ਐਸੀਆਂ ਵਿਚਾਰਾਂ ਅਬਦਾਲੀ ਦੇ ਅੰਦਰ ਚੱਲ ਰਹੀਆਂ ਸਨ ਜਦੋਂ ਪੰਜਾਬ ਦੀ ਸਰਜ਼ਮੀਨ ਵੱਲ ਵਧ ਰਿਹਾ ਸੀ। ਖਾਲਸਾ ਅਬਦਾਲੀ ਤੇ ਉਸ ਦੀ ਜੈ ਜੈਕਾਰ ਦੇ ਰਾਹ ਵਿੱਚ ਖਲੋਤਾ ਸੀ। ਲੱਖਾਂ ਲੜਾਈਆਂ ਜਿੱਤ ਕੇ ਵੀ ਜੇ ਅਬਦਾਲੀ ਪੰਜਾਬੋਂ ਮਾਰ ਖਾ ਕੇ ਵਤਨ ਪਰਤਿਆ ਤਾਂ ਜੈ ਜੈਕਾਰ ਤਾਂ ਛੱਡੋ, ਸਗੋਂ ਮਖੌਲ ਪੱਲੇ ਪੈਣਗੇ ਕਿ ਪਾਣੀਪਤ ਵਿੱਚ 2 ਲੱਖ ਮਰਾਠੇ ਇੱਕ ਦਿਨ ਵਿੱਚ ਕਤਲ ਕਰ ਦੇਣ ਵਾਲਾ ਅਬਦਾਲੀ, ਕੋਲਗੜ੍ਹ ਦੇ 12 ਸਾਲ ਤੱਕ ਨਾ ਜਿੱਤੇ ਜਾ ਸਕਣ ਵਾਲੇ ਕਿਲ੍ਹੇ ਨੂੰ ਕੁਝ ਦਿਨਾਂ ਵਿੱਚ ਝੁਕਾ ਦੇਣ ਵਾਲਾ ਅਬਦਾਲੀ ਜੰਗਲਾਂ ਵਿੱਚ ਵਸਣ ਵਾਲੇ ਮੁੱਠੀ ਭਰ ਲੜਾਕਿਆਂ ਤੋਂ ਹਾਰ ਖਾ ਕੇ ਆਇਆ ਹੈ, ਐਸੇ ਲੜਾਕਿਆਂ ਤੋਂ ਜਿਨ੍ਹਾਂ ਕੋਲ ਕੋਈ ਰਾਜ ਭਾਗ ਵੀ ਨਹੀਂ, ਨਾ ਮੁਕਾਬਲੇ ਦੇ ਹਥਿਆਰ, ਨਾ ਹਾਥੀ ਘੋੜੇ, ਇਥੋਂ ਤੱਕ ਕਿ ਤਨ ਤੇ ਬਸਤਰ ਵੀ ਕੋਈ ਨਹੀਂ। ਪਰ ਲੜਨ ਦਾ ਜਜ਼ਬਾ ਤਾਂ ਦੇਖੋ, ਐਸਾ ਕਿ ਕੱਲਾ ਕੱਲਾ ਹਾਥੀਆਂ ਨੂੰ ਡੇਗ ਲਵੇ। ਅਬਦਾਲੀ ਇੱਕਦਮ ਬੋਲਿਆ, ਜਿਵੇਂ ਉੱਪਰਲੀਆਂ ਗੱਲਾਂ ਉਸ ਨੂੰ ਕਿਸੇ ਨੇ ਮਿਹਣੇ ਵਾਂਗ ਮਾਰੀਆਂ ਹੋਣ ਤੇ ਉਹ ਜਵਾਬ ਦੇ ਰਿਹਾ ਹੋਵੇ। ਨਹੀਂ, ਮੈਂ ਇਹਨਾਂ ਤੋਂ ਬੇਇੱਜ਼ਤ ਹੋ ਕੇ ਨਹੀਂ ਪਰਤਾਂਗਾ। ਐਤਕੀ ਮੈਂ ਇਹਨਾਂ ਨੂੰ ਐਸਾ ਸਬਕ ਸਿਖਾਵਾਂਗਾ ਕਿ ਮੁੜ ਛੇਤੀ ਉੱਠ ਨਹੀਂ ਸਕਣਗੇ। ਸਿੰਧ ਪਾਰ ਕਰਦਾ ਹੋਇਆ ਅਬਦਾਲੀ ਵਾਪਸ ਆਪਣੇ ਆਪ ਕੋਲ ਆਇਆ। ਪਰ ਸੱਚ ਇਹ ਵੀ ਹੈ ਕਿ ਕਾਵਾਂ ਕੁੱਕੜਾਂ ਦੀਆਂ ਉਡਾਰੀਆਂ ਕਦ ਬਾਜਾਂ ਦੇ ਹਾਣ ਦੀਆਂ ਹੋ ਸਕਦੀਆਂ ਹਨ। ਨਾ ਤਾਂ ਚਮਚਿਆਂ ਨਾਲ ਖੂਹ ਪੁੱਟੇ ਜਾਂਦੇ ਨੇ ਤੇ ਨਾ ਹੀ ਸਹੀਆਂ ਦੀ ਖੱਲ ਦੇ ਨਗਾਰੇ ਬਣਦੇ ਨੇ। ਆਪਣੀ ਥੱਕੀ ਟੁੱਟੀ ਫੌਜ ਵੱਲ ਦੇਖਦਾ ਅਬਦਾਲੀ ਉਦਾਸ ਹੋ ਰਿਹਾ ਸੀ। ਕੀ ਹੋਇਆ ਜਨਾਬ, ਕਿਸ ਦੀ ਗੱਲ ਕਰ ਰਹੇ ਹੋ? ਕੋਲੋਂ ਨਜ਼ੀਬ ਖਾਨ ਬੋਲਿਆ। ਸਿੱਖਾਂ ਦੀ, ਹੋਰ ਕਿਸ ਦੀ? ਕੋਈ ਹੋਰ ਬਚਿਆ ਹੈ ਪੂਰੇ ਹਿੰਦੁਸਤਾਨ ਵਿੱਚ ਜਿਸ ਨੇ ਸਾਡਾ ਸਿੱਕਾ ਨਾ ਮੰਨਿਆ ਹੋਏ? ਤੇ ਅਬਦਾਲੀ ਨੇ ਖੀਸੇ ਵਿੱਚੋਂ ਖਾਲਸੇ ਦਾ ਸਿੱਕਾ ਕੱਢ ਕੇ ਦੇਖਿਆ। ਮੁਲਕ ਅਹਿਮਦ ਗਿਰਫਤ ਜੱਸਾ ਕਲਾਲ, ਉਸਨੇ ਇਬਾਰਤ ਪੜ੍ਹੀ। ਅਸੀਂ ਡੇਰਾ ਲਾਹੌਰ ਨਹੀਂ ਅੰਮ੍ਰਿਤਸਰ ਲਾਵਾਂਗੇ, ਨਜ਼ੀਬ ਖਾਨ ਨੂੰ ਹੁਕਮ ਦਿੰਦਾ ਅਬਦਾਲੀ ਬੋਲਿਆ। ਬਹੁਤ ਬਿਹਤਰ ਜਨਾਬ। ਕੀ ਜਨਾਬ ਦੇ ਮਨ ਵਿੱਚ ਸਿੱਖਾਂ ਨੂੰ ਕੁਚਲਣ ਦੀ ਕੋਈ ਨੀਤੀ ਹੈ? ਡਰਦਾ ਡਰਦਾ ਨਜ਼ੀਬ ਖਾਨ ਬੋਲਿਆ। ਹਾਂ, ਸਿੱਖਾਂ ਨੂੰ ਕੁਚਲਣ ਦੀ ਵੀ ਤੇ ਕੀ ਹਜ਼ੂਰ? ਬਾਕੀ ਤੈਨੂੰ ਮੈਂ ਅੰਮ੍ਰਿਤਸਰ ਜਾ ਕੇ ਦੱਸਾਂਗਾ, ਤੂੰ ਬਸ ਫੌਜ ਨੂੰ ਖਿੱਚ ਕੇ ਲੈ ਚੱਲ। ਅਬਦਾਲੀ ਦੇ ਅੰਦਰ ਸਿੱਖਾਂ ਨੂੰ ਸਬਕ ਸਿਖਾਉਣ ਲਈ ਗੁੱਸੇ ਦੀ ਲਹਿਰ ਉੱਠੀ ਹੋਈ ਸੀ ਤੇ ਉਸਨੇ ਆਪਣੀ ਕੋਈ ਵੀ ਨੀਤੀ ਆਪਣੇ ਨੇੜਲੇ ਫੌਜਦਾਰਾਂ ਨਾਲ ਸਾਂਝੀ ਕਰਨ ਤੋਂ ਵੀ ਗੁਰੇਜ਼ ਕੀਤਾ ਕਿ ਕਿਤੇ ਗੱਲ ਨਿਕਲ ਕੇ ਸਿੱਖਾਂ ਤੀਕ ਨਾ ਪਹੁੰਚ ਜਾਵੇ ਤੇ ਉਹ ਸੁਚੇਤ ਨਾ ਹੋ ਜਾਣ। ਧੰਨਵਾਦ।